ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਟੌਪਿਕ ਗੁਰੂ ਇਤਿਹਾਸ ਚੱਲਿਆ ਹੋਇਆ ਸੀ। ਇਸ ਦੀ ਇਹ ਸਾਡੀ ਕਲਾਸ ਨੰਬਰ 4th ਹਨ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਗੁਰੂ ਜੀ ਨਾਲ ਹੋਰ ਸੰਬੰਧਿਤ ਪ੍ਰਸ਼ਨ ਲੈ ਕੇ ਆਇਆ ਹਨ। ਵੇਖੋ ਜੀ, ਅੱਜ ਦੀ ਕਲਾਸ ਨੰਬਰ 4 ਦੇ ਕੁਝ ਕੁਐਸਚਨ। ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਕਿੰਨੀਆਂ ਵਾਰਾਂ, ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਕਿੰਨੀਆਂ ਵਾਰਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਕਿੰਨੀਆਂ ਵਾਰਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? ਕਿੰਨੀਆਂ? ਤਿੰਨ ਵਾਰਾਂ। ਆ ਕਿਹੜੀ ਕਿਹੜੀ? ਪਹਿਲੀ ਕਿਹੜੀ? ਆਸਾ ਦੀ ਵਾਰ, ਤੇ ਦੂਜੀ ਮਾਝ ਦੀ ਵਾਰ, ਤੇ ਤੀਜੀ ਮਲਹਾਰ ਦੀ ਵਾਰ। ਵੇਖੋ ਜੀ, ਕੁਐਸਚਨ ਨੰਬਰ ਨੈਕਸਟ, ਸਾਡਾ ਅਗਲੇ ਵਾਲਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਭ ਤੋਂ ਪ੍ਰਸਿੱਧ ਬਾਣੀ ਕਿਹੜੀ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਭ ਤੋਂ ਪ੍ਰਸਿੱਧ ਬਾਣੀ ਕਿਹੜੀ ਹੈ? ਜਪਜੀ ਸਾਹਿਬ। ਅੱਗੇ ਵਾਲਾ ਪ੍ਰਸ਼ਨ ਵੇਖੋ ਜੀ, ਸ੍ਰੀ ਨਨਕਾਣਾ ਸਾਹਿਬ ਵਿਖੇ ਜ਼ਿਆਦਾਤਰ ਗੁਰਦੁਆਰਾ ਸਾਹਿਬਾਨ ਕਿਸ ਗੁਰੂ ਜੀ ਨਾਲ ਸੰਬੰਧਿਤ ਹਨ? ਸ੍ਰੀ ਗੁਰੂ ਨਾਨਕ ਦੇਵ ਜੀ ਨਾਲ। ਆ ਨਨਕਾਣਾ ਸਾਹਿਬ ਕਿੱਥੇ ਹੈ? ਆ ਪਾਕਿਸਤਾਨ ਵਿੱਚ ਹੈ। ਜ਼ਿਆਦਾਤਰ ਗੁਰਦੁਆਰੇ ਪਾਕਿਸਤਾਨ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਪਾਕਿਸਤਾਨ ਵਿੱਚ ਹੋਇਆ ਸੀ। ਅੱਗੇ ਵਾਲਾ ਪ੍ਰਸ਼ਨ ਵੇਖੋ ਜੀ, ਨਾ ਹਮ ਹਿੰਦੂ ਨਾ ਮੁਸਲਮਾਨ, ਆ ਕਿਸ ਗੁਰੂ ਜੀ ਦੇ ਬਚਨ, ਆ ਕਿਹੜੇ ਗੁਰੂ ਦੇ ਬਚਨ ਹਨ ਜੀ? ਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨ, ਨਾ ਹਮ ਹਿੰਦੂ ਨਾ ਮੁਸਲਮਾਨ। ਗੁਰੂ ਨਾਨਕ ਦੇਵ ਜੀ ਨੂੰ ਇਸ ਕਿਹਾ ਸੀ। ਵੇਖੋ ਜੀ, ਅੱਜ ਦੀ ਕੱਖਿਆ ਦਾ ਸਾਡਾ ਆਖਰੀ ਕੁਐਸਚਨ ਕਿਹੜਾ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ? ਚਾਰ ਉਦਾਸੀਆਂ। ਅੱਜ ਦੀ ਕੱਖਿਆ ਇੱਥੇ ਹੀ ਸਮਾਪਤ ਹੋਈ ਸੀ। ਕੱਲ੍ਹ ਨੂੰ ਮਿਲਤੇ ਨਵੀਂ ਕੱਖਿਆ ਵਿੱਚ ਤੇ ਨਵੇਂ ਵਿਸ਼ੇ ਦੇ ਨਾਲ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।